ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਆਪਣੇ ਕੋਲ ਆ ਕੁਝ ਦੇਸੀ ਕਬੂਤਰ ਤੁਹਾਨੂੰ ਦਿਖਾਉਂਦੇ ਆ। ਦੋ ਤੇ ਆ ਟੈਡੀ, ਇੱਕ ਆ ਦੇਖੋ ਵਿੱਚ ਬੈਠਾ ਬਾਈ, ਚਿੱਟੀਆਂ ਸਾਫ਼ ਅੱਖਾਂ ਦਾ। ਇੱਕ ਆ ਟੈਡੀ ਆ ਤੇ ਇੱਕ ਆ ਨੀਚੇ ਵੀ ਟੈਡੀ ਆ, ਠੀਕ ਆ। ਚਿੱਟੀਆਂ ਸਾਫ਼ ਅੱਖਾਂ ਦੇ ਦੋਵੇਂ ਫੁੱਲ, ਠੀਕ ਆ ਜੀ। ਉਸ ਤੋਂ ਬਾਅਦ ਆਹ ਦੇਖੋ, ਇਹ ਲਾਲ ਅੱਖਾਂ ਦੀ ਆ ਇੱਕ, ਠੀਕ ਆ, ਜੈਲਦਾਰ। ਆਹ ਦੇਖੋ ਕਾਲਸਰਾ ਟੋਪੀ ਵਾਲਾ, ਨਾਲ ਹੀ ਇਹਦੇ ਲਾਲ ਅੱਖਾਂ ਦਾ ਜੀਰਾ ਬੈਠਾ ਆ। ਕਬੂਤਰ ਦੇਖੋ ਤੁਸੀਂ, ਟੈਡੀ ਵੀ ਆ ਤੇ ਇਹ ਜੀਰੇ ਗਾੜ੍ਹੀਆਂ ਲਾਲ ਅੱਖਾਂ ਦਾ ਜਿਹੜਾ ਕਬੂਤਰ ਬੈਠਾ ਹੋਇਆ ਬਾਈ, ਦੂਰੋਂ ਚਮਕਦੀਆਂ ਨਾ ਲਾਲ ਅੱਖਾਂ, ਇਹ ਦੇਖੋ। ਨਾਲ ਹੀ ਇਹਦੇ ਗੋਲਡਨ ਬੈਠੀ ਆ ਲਾਲ ਅੱਖਾਂ ਦੀ, ਇਹ ਦੇਖੋ ਕਬੂਤਰੀ ਆ। ਉਹਦੇ ਪਿੱਛੇ ਜਿਹੜਾ ਬੈਠਾ ਉਹ ਵੀ ਲਾਲ ਅੱਖਾਂ ਦਾ, ਗਾੜ੍ਹੀਆਂ ਲਾਲ ਅੱਖਾਂ ਦਾ ਉਹ ਵੀ ਕਬੂਤਰ ਆ ਪਿੱਛੇ ਆ ਜਿਹੜਾ ਜੀਰੇ ਦੇ, ਠੀਕ ਆ ਜੀ। ਇੱਕ ਆ ਜੈਲਦਾਰ ਬੈਠਾ ਨੀਚੇ, ਇਹ ਵੀ ਲਾਲ ਅੱਖਾਂ 'ਚ ਆ, ਠੀਕ ਆ ਜੀ। ਇੱਧਰ ਉੱਪਰ ਆ ਜਾਓ, ਆਹ ਆ ਇੱਕ, ਇਹ ਵੀ ਲਾਲ ਅੱਖਾਂ 'ਚ ਕਾਲਸਰਾ, ਠੀਕ ਆ ਜੀ। ਨਾਲ ਇਹਦੇ ਜਿਹੜਾ ਦੇਸੀ ਆ ਲਾਲਸਰਾ, ਉਹ ਵੀ ਕਾਲਸਰਾ ਆ। ਪਿੱਛੇ ਇੱਕ ਉਹਦੇ ਕਬੂਤਰੀ ਬੈਠੀ ਆ। ਤੇ ਆਹ ਦੇਖੋ, ਇਹਦੀਆਂ ਅੱਖਾਂ ਵੀ ਪੂਰੀਆਂ ਲਾਲ ਆ, ਜਿਹੜਾ ਆਹ ਪੱਠਾਂ ਨਾਲ ਲਮਕਿਆ ਫਿਰਦਾ। ਇੱਕ ਜਾਲਦਾਰ ਵਿੱਚ ਬੈਠਾ ਆ, ਗੁੜਕਣ ਡਿਆ ਆ। ਆਹ ਇੱਕ ਕਬੂਤਰੀ ਆ ਜੀ, ਇਹ ਵੀ ਜਾਲਦਾਰਾਂ ਚੋਂ ਛਪਿਆਂ ਦੇ ਵਿੱਚੋਂ ਆ, ਠੀਕ ਹੈ ਜੀ। ਕਰੋ ਸ਼ੌਂਕ ਇਹਨਾਂ ਦਾ। ਤੇ ਇਹ ਸਾਰੇ ਦੇ ਸਾਰੇ ਸੇਲ ਆ ਬਾਈ। ਟੋਟਲ ਤੁਹਾਨੂੰ ਦੱਸ ਦਿੰਨੇ ਆ, 2 2 4 ਤੇ 5 9 ਤੇ 3 12 ਤੇ 2 14, 15, 16, 17, ਬਾਈ 17 18 ਕਬੂਤਰ ਆ ਇਹ ਦੇਸੀ ਆ ਜਿਹੜੇ, ਠੀਕ ਆ। ਪੂਰੇ ਵਧੀਆ ਨੇ, ਵਿੱਚ ਬਾਜ਼ੀਆਂ ਦੇ ਫੜੇ ਹੋਏ ਵੀ ਨੇ, ਠੀਕ ਆ ਜੀ। ਤੇ ਜਿਹੜਾ ਵੀ ਕੋਈ ਲੈਣਾ ਚਾਹੇ ਵੀਰੋ ਖਰੀਦ ਸਕਦਾ ਆ, ਜਿਹਦੇ ਵਿੱਚ ਦੋ ਟੈਡੀ ਆ, ਠੀਕ ਆ। ਇੱਕ ਵੱਡਾ ਲਾਲ ਅੱਖਾਂ ਦਾ ਕਬੂਤਰ ਤੁਹਾਨੂੰ ਹੁਣੇ ਦਿਖਾਇਆ ਆਪਾਂ, ਆਹ ਬੈਠਾ ਬਾਈ, ਚੰਗੀ ਤਰ੍ਹਾਂ ਨਾਲ ਦੇਖ ਲਓ ਇਹਨੂੰ, ਕੱਦ ਕਾਠ ਵਜੂਦ ਦੇਖੋ ਕਬੂਤਰ ਦਾ ਸਾਰਾ ਕੁਛ, ਠੀਕ ਆ ਜੀ। ਨਾਲ ਹੀ ਆ ਕਬੂਤਰੀ ਜਾਲਦਾਰ ਲਈ। ਤੇ ਇੱਥੇ ਆਹ ਬੱਚਾ ਦੇਖੋ ਲਾਲ ਅੱਖਾਂ ਦਾ, ਗਾੜ੍ਹੀਆਂ ਦਾ, ਇਹ ਵੀ ਹੈਗਾ ਆ। ਇਹ ਦੇਖੋ, ਇਹ ਸਾਰੇ ਦੇ ਸਾਰੇ ਕਬੂਤਰ ਬਾਈ ਸੇਲ ਆ, ਜੇ ਕੋਈ ਭਰਾ ਲੈਣਾ ਚਾਹਵੇ ਆਪਣੇ ਨਾਲ ਸੰਪਰਕ ਕਰ ਸਕਦਾ, ਠੀਕ ਆ ਜੀ। ਇਹ 17 18 ਕਬੂਤਰ ਆ, ਸਾਰੇ ਦੇ ਸਾਰੇ ਆਪਾਂ ਦੇਣੇ ਆ, ਠੀਕ ਆ ਜੀ। ਜਿਹੜੇ ਵੀ ਕਿਸੇ ਵੀ ਭਰਾ ਨੂੰ ਚਾਹੀਦੇ ਹੋਣ ਆਪਣੇ ਨਾਲ ਸੰਪਰਕ ਕਰ ਸਕਦਾ, ਹਿਸਾਬ ਸਿਰ ਹੀ ਆਪਾਂ ਦੇ ਦਾਂਗੇ। ਦੋ ਟੈਡੀ ਆ, ਪਿਓਰ ਟੈਡੀ ਆ ਬਾਈ, ਚਿੱਟੀਆਂ ਅੱਖਾਂ ਦੇ। ਕਿਤੇ ਲੈਣ ਚੱਲ ਜਾਓ ਨਾ, ਕੋਈ ਦਿੰਦੇ ਨਹੀਂ ਸੀਗੇ ਇਹ। ਤੇ ਆਪਾਂ ਜਿਹੜੇ ਦੇ ਦੇਣੇ ਆ, ਇੱਕ ਆਹ ਆ, ਇਹ ਵੀ ਟੈਡੀਆਂ ਚੋਂ ਆ, ਇੱਕ ਵਿੱਚ ਬੈਠਾ, ਫਿਰ ਤੁਹਾਨੂੰ ਦੱਸ ਦਈਏ, ਪਹਿਲਾਂ ਵੀ ਦਿਖਾਇਆ, ਪੂਰਾ ਵਧੀਆ ਨਸਲੋਂ ਵੀ ਸਾਰਾ ਕੁਛ। ਜਿਹੜੇ ਵੀ ਭਰਾ ਨੂੰ ਚਾਹੀਦੇ ਹੋਣ ਆਪਣੇ ਨਾਲ ਸੰਪਰਕ ਕਰ ਸਕਦਾ। ਇਹ ਦੇਖੋ ਕਬੂਤਰ, ਜਮਾਂ ਚਿੱਟੀਆਂ ਅੱਖਾਂ ਦਾ ਬਾਈ, ਪਿਓਰ ਆ 100%, ਠੀਕ ਹੈ ਜੀ। ਪਾਰ ਦਾ ਕਬੂਤਰ ਆ, ਫਿਰ ਤੁਹਾਨੂੰ ਦੱਸ ਦਿੰਨੇ ਆ।
ਇਹ ਦੇਖੋ ਲਾਲ ਅੱਖਾਂ ਦਾ ਜੀਰਾ ਵੀ ਜਿਹੜਾ ਤੁਹਾਨੂੰ ਦਿਖਾਇਆ। ਸਾਰੇ ਕਬੂਤਰ ਇੱਕ ਤੋਂ ਇੱਕ ਆ, ਜਿੰਨੇ ਵੀ ਆ। ਆਹ ਕਰੋ ਸ਼ੌਂਕ ਇਹਨਾਂ ਦਾ। ਠੀਕ ਹੈ ਜੀ, ਇਹ ਸਾਰੇ ਸੇਲ ਆ। ਜਿਹੜੇ ਵੀ ਕਿਸੇ ਦੇਸੀਆਂ ਵਾਲਾ ਭਰਾ ਜਿਹੜੇ ਸ਼ੌਂਕ ਕਰਦੇ ਬਾਜ਼ੀਆਂ ਚ ਉਡਾਣੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਇਹ ਵੀ ਲਾਲ ਅੱਖਾਂ ਦਾ ਬਾਈ ਕਾਲਸਰਾ। ਠੀਕ ਹੈ ਜੀ, ਇਹ ਸਾਰੇ ਕਬੂਤਰ ਜਿਹੜੇ ਤੁਸੀਂ ਦੇਖ ਰਹੇ ਹੋ ਦੇਸੀ ਜਿੰਨੇ ਵੀ ਆ, ਵਿੱਚ ਦੋ ਤਿੰਨ ਕਾਲੀਆਂ ਅੱਖਾਂ ਦੇ ਆ ਤੇ ਬਾਕੀ ਸਾਰੇ ਜਿਹੜੇ ਹੈਗੇ ਆ, ਮਤਲਬ ਕਹਿਣ ਦਾ ਵਿੱਚ ਉਹ ਸੱਤ ਅੱਠ ਕਬੂਤਰ ਤੇ ਬਾਜ਼ੀਆਂ ਵਾਲੇ ਜਿਹੜੇ ਫੜੇ ਦੇ ਉਹ ਆ। ਜਿਵੇਂ ਆਹ ਜੀਰਾ, ਆਹ ਟੈਡੀ ਆ ਵੱਡਾ, ਠੀਕ ਆ, ਆਹ ਜਿਹੜੀ ਗੋਲਡਨ ਕਬੂਤਰੀ ਆ, ਇਹ ਕਿੱਥੇ ਜੈਲਦਾਰ ਫਿਰਦੀ ਸੀਗੀ ਕਬੂਤਰੀ। ਇਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਬਾਈ ਪੂਰੇ ਟੌਪ ਕਲਾਸ ਨਸਲ ਦੇ ਆ। ਜਿਹੜੇ ਵੀ ਭਰਾ ਨੂੰ ਚਾਹੀਦਾ ਹੋਏ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਧੰਨਵਾਦ ਜੀ।